ਪੰਚਾਇਤ, ਪਿੰਡ ਦੇ ਸਰਪੰਚ ਸਾਹਿਬ, ਪੰਚ ਸਾਹਿਬ, ਪਿੰਡ ਦੇ ਸਾਡੇ ਮੋਹਤਬਰ ਬਜ਼ੁਰਗ, ਨੌਜਵਾਨ ਸਾਥੀ, ਸਾਡੀਆਂ ਮਾਤਾਵਾਂ, ਭੈਣਾਂ, ਬੱਚੇ, ਮੇਰੇ ਨਾਲ ਆਏ ਸਿਹਤ ਵਿਭਾਗ ਦੀ ਟੀਮ, ਬੀਡੀਪੀਓ ਦਫ਼ਤਰ ਤੋਂ ਟੀਮ, ਪੁਲਿਸ ਪ੍ਰਸ਼ਾਸਨ ਤੋਂ ਸਾਥੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਵਿਸ਼ੇਸ਼ ਮੁਹਿੰਮ ਚਲਾਈ ਆ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਸਕੀਏ। ਆਪਣੀ ਲੰਘ ਗਈ ਜਿੰਨੀ ਕੁ, ਉਹ ਲੰਘ ਲੰਘਾ ਜਾਣੀ ਜਿਹੜੀ ਰਹਿ ਗਈ, ਪਰ ਬੱਚਿਆਂ ਦਾ ਧਿਆਨ ਸਾਨੂੰ ਰੱਖਣਾ ਪਊ, ਕਿਉਂਕਿ ਜਿਹਦੇ ਬੱਚੇ ਬਚ ਜਾਣਗੇ, ਮਾੜੇ ਕੰਮਾਂ ਤੋਂ ਦੂਰ ਰਹਿਣਗੇ, ਉਹਦੀ ਜ਼ਿੰਦਗੀ ਸੌਖੀ ਹੋ ਜਾਂਦੀ ਆ। ਨਹੀਂ ਤਾਂ ਮਾਂ-ਬਾਪ ਧੀ ਪੁੱਤ ਕਰਕੇ ਕਲਪਦਾ ਰਹਿੰਦਾ ਸਾਰੀ ਉਮਰ। ਤਾਂ ਆਪਾਂ ਨਹੀਂ ਚਾਹੁੰਦੇ ਕਿਸੇ ਦਾ ਧੀ ਪੁੱਤ ਜਿਹੜਾ ਨਸ਼ੇ ਤੇ ਆ, ਉਹ ਪਰਿਵਾਰ ਨੂੰ ਵੀ ਦੁਖੀ ਕਰੇ। ਇੱਕ ਮੈਂ ਪਹਿਲੇ ਬੇਨਤੀ ਕਰ ਦੇਣੀ ਚਾਹੁੰਦਾ ਕਿ ਜੇ ਕਿਸੇ ਦਾ ਬੱਚਾ ਨਸ਼ੇ ਕਰਦਾ, ਕੋਈ ਰਿਸ਼ਤੇਦਾਰ, ਭੈਣ ਭਰਾ, ਕੋਈ ਵੀ, ਉਹਦਾ ਇਲਾਜ ਕਰਾਉਣਾ ਚਾਹੁੰਦੇ ਹੋ, ਉਹਦਾ ਅਸੀਂ ਇਲਾਜ ਕਰਾਵਾਂਗੇ ਫ੍ਰੀ 'ਚ। ਉਹਨੂੰ ਪੁਲਿਸ ਦੇ ਚੱਕਰਾਂ ਤੋਂ ਵੀ ਬਚਾਵਾਂਗੇ, ਉਹਦੀ ਹਰੇਕ ਤਰ੍ਹਾਂ ਨਾਲ ਹੈਲਪ ਕਰਾਂਗੇ। ਜਿਹੜਾ ਨਸ਼ੇ ਵੇਚਦਾ, ਇਹ ਗੱਲ ਬੜੀ ਕਲੀਅਰ ਆ, ਜਿਹੜਾ ਨਸ਼ੇ ਵੇਚਦਾ, ਕਿਸੇ ਦੇ ਬੱਚਿਆਂ ਨੂੰ ਨਸ਼ੇ ਤੇ ਲਾਉਂਦਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਅਸੀਂ ਜਿਹੜੀ ਉਹ ਠੋਕ ਕੇ ਕਰਾਂਗੇ, ਉਹਦੇ 'ਚ ਕੋਈ ਗੁੰਜਾਇਸ਼ ਨਹੀਂ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਤੁਸੀਂ ਕਿਸੇ ਦੇ ਬੱਚਿਆਂ ਨੂੰ ਵਿਗਾੜ ਕੇ ਨਸਲਕੁਸ਼ੀ ਕਰਦੇ ਹੋ। ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਨੇ ਨਸ਼ੇ ਤੇ ਲਾਉਣਾ ਸ਼ੁਰੂ ਕਰ ਦਿੱਤਾ। ਅਸੀਂ ਐਡਾ ਵੱਡਾ ਸਟੈਪ ਤਾਂ ਚੱਕਿਆ ਕਿ ਇਹ ਸਕੂਲਾਂ ਦੇ ਬਾਹਰ ਵੀ ਜਾਣ ਲੱਗ ਗਏ। 8ਵੀਂ, 9ਵੀਂ, 10ਵੀਂ ਕਲਾਸ ਦੇ ਬੱਚਿਆਂ ਨੂੰ ਵਿਗਾੜਨਾ ਸ਼ੁਰੂ ਕਰਤਾ ਸੀ। ਇਸ ਕਰਕੇ ਅਸੀਂ ਐਡਾ ਵੱਡਾ ਸਟੈਪ ਚੱਕਿਆ ਤੇ ਅਸੀਂ ਚਾਹੁੰਦੇ ਹਾਂ ਕਿ ਆਪਾਂ ਬੱਚਿਆਂ ਨੂੰ ਹੁਣ ਬਚਾਈਏ। ਮਾਨ ਸਰਕਾਰ ਨੇ ਪਹਿਲਾਂ ਹੀ ਇਹ ਤਹੱਈਆ ਕੀਤਾ ਹੋਇਆ ਕਿ ਨਸ਼ੇ ਵਾਲਾ ਅਸੀਂ ਰਹਿਣ ਨਹੀਂ ਦੇਣਾ। ਐਡੀ ਵੱਡੀ ਗੱਲ ਵੀ ਮਾਨ ਸਾਹਿਬ ਨੇ ਕਹੀ ਸੀ, ਇਹ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਉਹ ਕਾਰਵਾਈ ਅਸੀਂ, ਤੁਸੀਂ ਦੇਖਿਆ ਹੋਊਗਾ, ਅਸੀਂ ਠੋਕ ਕੇ ਕਾਰਵਾਈ ਕਰਦੇ ਹਾਂ। ਠੀਕ ਆ, ਕਮੀਆਂ ਰਹਿ ਜਾਂਦੀਆਂ ਨੇ, ਪਰ ਸਾਡੀ ਨੀਅਤ ਤੇ ਨੀਤੀ 'ਚ ਕੋਈ ਫਰਕ ਨਹੀਂ। ਅਸੀਂ ਆਪਣਾ ਪੂਰਾ ਜ਼ੋਰ ਲਾ ਕੇ ਆਪਣੇ ਵੱਲੋਂ ਆਪਣੀ ਡਿਊਟੀ ਜਿਹੜੀ ਹੈ ਨਿਭਾ ਰਹੇ ਹਾਂ, ਕਿਉਂਕਿ ਤੁਸੀਂ ਡਿਊਟੀ ਦਿੱਤੀ ਆ। ਮੈਂ ਤੁਹਾਨੂੰ ਪਹਿਲਾਂ ਦੱਸ ਦੇਣਾ ਚਾਹੁੰਦਾ ਕਿ ਜੋ ਵੀ ਮੈਂ ਅੱਜ ਕੁਛ ਹੈਗਾ, ਐਮਐਲਏ ਆ, ਸਰਕਾਰ 'ਚ ਆ, ਸੁੱਖ ਸਾਧਨ ਸਹੂਲਤਾਂ ਨੇ, ਗੱਡੀਆਂ ਕਾਰਾਂ ਨੇ, ਪਾਵਰ ਹੈ, ਇਹ ਸਭ ਤੁਹਾਡਾ ਦਿੱਤਾ ਹੋਇਆ, ਕਿਉਂਕਿ ਤੁਸੀਂ ਵੋਟ ਪਾਈ ਆ ਤਾਂ ਸਾਨੂੰ ਇੱਥੇ ਪਹੁੰਚੇ ਆ। ਤੇ ਮੇਰੀ ਤੁਹਾਡੇ ਪ੍ਰਤੀ ਜ਼ਿੰਮੇਵਾਰੀ ਬਣਦੀ ਆ ਕਿ ਮੈਂ ਆਪਣੇ ਇਲਾਕੇ ਦੇ, ਹਲਕੇ ਦੇ, ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਬਚਾਵਾਂ, ਲੋਕਾਂ ਨੂੰ ਬਚਾਵਾਂ। ਸੋ ਇਸ ਕਰਕੇ ਅਸੀਂ ਪਿੰਡ-ਪਿੰਡ ਜਾ ਰਹੇ ਹਾਂ। ਅੱਜ ਤੱਕ ਤੁਸੀਂ ਮੇਰੇ ਤੋਂ ਵੱਡੇ ਬੈਠੇ ਹੋ ਕਾਫੀ ਜਾਣੇ, ਕਦੇ ਦੇਖਿਆ ਕਿ ਪਿੰਡਾਂ ਦੇ ਵਿੱਚ MLA ਆਏ ਹੋਣ ਨਸ਼ੇ ਦੇ ਖਿਲਾਫ? ਕਦੇ ਵੀ। ਸਗੋਂ ਜੇ ਇਕੱਠ ਕਰਨਾ, ਜੇ MLA ਨੇ ਆਉਣਾ ਜਾਂ ਕਿਸੇ ਨੇ ਆਉਣਾ ਤਾਂ ਕਹਿੰਦੇ ਆ ਕਿ ਫਲਾਣੀ ਜਗ੍ਹਾ ਕਰ ਲਈ, ਸ਼ਾਮ ਨੂੰ ਫਿਰ ਕਰ ਲਾਂਗੇ ਹੀਲਾ। ਐਂ ਕਹਿੰਦੇ ਸੀ। ਸਾਡੇ ਵਾਰੀ ਇਹ ਨਹੀਂ। ਐਡੀ ਵੱਡੀ ਇਲੈਕਸ਼ਨ ਪ੍ਰਮਾਤਮਾ ਨੇ ਲੜਾਈ, ਤੁਸੀਂ ਜਿਤਾਈ, ਪ੍ਰਮਾਤਮਾ ਦੀ ਕਿਰਪਾ ਹੋਈ ਤਾਂ ਵੀ ਆਪਾਂ ਨਸ਼ੇ ਤੋਂ ਬਿਨਾਂ ਇਲੈਕਸ਼ਨ ਲੜੀ ਆ। ਮੈਂ ਅੱਜ ਵੀ ਕਹਿੰਦਾ, ਜ਼ਿੰਦਗੀ 'ਚ ਕੋਈ ਇਲੈਕਸ਼ਨ ਨਾ ਲੜਾਂ, ਮੈਂ ਕਦੇ ਵੀ ਨਸ਼ੇ ਦੇ ਨਾਲ ਇਲੈਕਸ਼ਨ ਨਹੀਂ ਲੜਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਕਿਸੇ ਦਾ ਧੀ ਪੁੱਤ ਜਿਹੜਾ ਉਹ ਨਸ਼ੇ ਤੇ ਲੱਗੇ। ਜਿਹੋ ਜਿਹੇ ਮੈਨੂੰ ਆਪਣੇ ਬੱਚੇ ਪਿਆਰੇ ਨੇ, ਉਹੋ ਜਿਹੇ ਤੁਹਾਡੇ ਵੀ ਭਾਈ ਬੱਚੇ ਪਿਆਰੇ ਨੇ। ਹਰੇਕ ਮਾਂ-ਬਾਪ ਨੂੰ ਆਪਣਾ ਬੱਚਾ ਪਿਆਰਾ ਹੁੰਦਾ। ਸੋ ਇਸ ਕਰਕੇ ਇਹ ਨਸ਼ੇ ਦੀ ਲਾਹਨਤ ਨੂੰ ਅਸੀਂ ਆਪਣੇ ਘਰਾਂ ਚੋਂ, ਆਪਣੇ ਪਿੰਡਾਂ ਚੋਂ ਕੱਢਣਾ। ਨਸ਼ਾ ਕਿਸੇ ਵੀ ਰੂਪ ਦੇ ਵਿੱਚ ਉਹ ਮਾੜਾ ਹੈ। ਆਪਾਂ ਕਹਿੰਦੇ ਨਾ ਫਲਾਣਾ ਨਸ਼ਾ ਤਾਂ ਸ਼ਾਹੀ ਨਸ਼ਾ, ਫਲਾਣਾ, ਕੋਈ ਸ਼ਾਹੀ ਸ਼ੂਹੀ ਨਹੀਂ ਹੁੰਦਾ। ਝੱਜੂ ਪੈਂਦੇ ਨੇ, ਬੁਰੇ ਹਾਲ ਨੇ, ਜ਼ਮੀਨਾਂ ਦੀ ਜ਼ਮੀਨਾਂ ਵਿਕਦੀਆਂ ਨਸ਼ੇ ਦੇ ਚੱਕਰ 'ਚ। ਕੋਈ ਸ਼ਾਹੀ ਨਹੀਂ ਹੁੰਦਾ, ਨਸ਼ਾ ਹਮੇਸ਼ਾ ਮਾੜਾ ਹੁੰਦਾ। ਸੋ ਨਸ਼ਾ ਕਿਸੇ ਵੀ ਪਰਿਵਾਰ 'ਚ ਚਲਾ ਜਾਵੇ, ਉਹ ਪਰਿਵਾਰ ਨੂੰ ਖਤਮ ਕਰ ਦਿੰਦਾ। ਅਸੀਂ ਚਾਹੁੰਦੇ ਹਾਂ ਕਿ ਆਪਾਂ ਇਹਦੇ ਬਾਰੇ ਸਮਝੀਏ ਕਿ ਇਕੱਲਾ ਇੱਥੇ ਆਪਾਂ ਸਰਕਾਰਾਂ ਨੂੰ, ਸਿਸਟਮ ਨੂੰ ਦੋਸ਼ ਦੇਣ ਨਾਲੋਂ ਜੇ ਆਪਾਂ ਇਹ ਵੀ ਸੋਚੀਏ ਕਿ ਸਾਡੀ ਵੀ ਕਿਤੇ ਨਾ ਕਿਤੇ ਅਣਗਹਿਲੀ ਰਹੀ ਆ, ਕਮੀ ਰਹੀ ਆ, ਤੁਹਾਨੂੰ ਆਪਾਂ ਗੱਲਾਂ ਕਰਾਂਗੇ, ਉਹਦੇ 'ਚ ਤੁਹਾਨੂੰ ਸਮਝ ਆ ਜਾਊਗਾ ਕਿ ਆਪਾਂ ਵੀ ਕਿਤੇ ਨਾ ਕਿਤੇ ਥੋੜ੍ਹੇ ਥੋੜ੍ਹੇ ਅਣਗਹਿਲੀ ਕਰਕੇ। ਉਹਦਾ ਕਾਰਨ ਕੀ ਆ? ਪਹਿਲਾਂ ਆਪਣੇ ਪਰਿਵਾਰ ਜਿਹੜੇ ਆ ਉਹ ਇਕੱਠੇ ਹੁੰਦੇ ਸੀਗੇ, ਆਪਣੇ ਬਜ਼ੁਰਗ, ਚਾਚੇ, ਤਾਏ, ਭਾਈ, ਭੈਣਾਂ, ਆਪਾਂ ਸਾਰੇ ਇਕੱਠੇ ਰਹਿੰਦੇ ਸੀ। ਇਕੱਠੇ ਹੁੰਦੇ ਸੀ ਨਹੀਂ? ਪਰਿਵਾਰ ਇਕੱਠੇ ਹੁੰਦੇ ਸੀ। ਘਰ ਦੇ ਵਿੱਚ ਕਿਸੇ ਨਾ ਕਿਸੇ ਦਾ ਡਰ ਹੁੰਦਾ ਸੀ ਵੀ ਭਾਈ ਮੇਰਾ ਚਾਚਾ ਦੇਖ ਲੂ, ਮੇਰਾ ਤਾਇਆ ਦੇਖ ਲੂ, ਮੇਰੀ ਚਾਚੀ ਨੇ ਦੇਖ ਲੈਣਾ, ਮੇਰੇ ਚਾਚੇ ਨੇ ਦੇਖ ਲੈਣਾ, ਮੇਰੀ ਦਾਦਾ ਦਾਦੀ ਹੈਗੇ ਆ। ਹੁਣ ਤਾਂ ਮਾਂ ਏ, ਪਿਓ ਆ ਤੇ ਇਕੱਲੇ ਬੱਚੇ ਨੇ, ਹੋਰ ਦਿਖਾਓ ਮੈਨੂੰ ਘਰ 'ਚ ਹੈ ਕੋਈ? ਬੇਬੇ ਬਾਪੂ ਨੂੰ ਤੁਸੀਂ ਪਹਿਲੇ ਹੀ ਪਰੇ ਕਰਤਾ, ਉਹ ਤੁਹਾਨੂੰ ਚੰਗੇ ਨਹੀਂ ਲੱਗਦੇ ਹੈਗੇ ਹੁਣ। ਜੇ ਕਿਤੇ ਜਵਾਕ ਭੁੱਲ ਭੁਲੇਖੇ ਚਲਾ ਜਾਏ ਨਾ, ਉਹ ਕਹਿੰਦਾ ਬੁੜੀ ਕੋਲ ਕੀ ਕਰਨ ਗਿਆ ਤਾ? ਸੱਚ ਹੈ, ਬੁੜੇ ਕੋਲ ਕੀ ਕਰਨ ਗਿਆ ਸੀ? ਜਦੋਂ ਤੋਂ ਤੁਸੀਂ ਇਹਨਾਂ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ, ਉਦੋਂ ਤੁਹਾਡੇ ਘਰਾਂ ਦੇ ਵਿੱਚ ਤੀਜੇ ਬੰਦੇ ਨੇ ਦਖਲਅੰਦਾਜ਼ੀ ਸ਼ੁਰੂ ਕਰ ਦਿੱਤੀ। ਜਿਹੜੀ ਬੁੜੀ ਤੁਹਾਨੂੰ ਮਾੜੀ ਲੱਗਦੀ ਹੈ ਭਾਈ, ਤੁਹਾਡੇ ਨਾਲੋਂ 20 ਸਾਲ, 25 ਸਾਲ ਪਹਿਲਾਂ ਦੀ ਪਿੰਡ ਚ ਆਈ, ਉਹਨੂੰ ਜ਼ਿਆਦਾ ਪਤਾ ਤੁਹਾਡੇ ਬਾਰੇ। ਜਿਹੜਾ ਬੁੜਾ ਤੁਹਾਨੂੰ ਲੱਗਦਾ ਮਾੜਾ, ਉਹ ਪਿੰਡ ਦੇ ਵਿੱਚ ਜੰਮਿਆ ਪਲਿਆ, 70 ਸਾਲ ਦੀ ਉਮਰ ਹੋ ਗਈ, ਤੁਹਾਨੂੰ ਸਾਰਾ ਪਤਾ ਪਿੰਡ ਬਾਰੇ ਕੌਣ ਮਾੜਾ। ਸਾਡੇ ਤਾਂ ਕੀ ਆ, ਆਪਣੇ ਘਰਾਂ ਦੇ ਮਾੜੇ ਲੱਗਦੇ ਨੇ, ਦੂਜਿਆਂ ਦੇ ਕੋਲ ਜਾ ਕੇ ਗੱਲਾਂ ਕਰਦੇ ਆ। ਇੱਥੇ ਇੱਕ ਕਹਾਣੀ ਬਣਦੀ ਹੈ। ਕਿਸੇ ਨੂੰ ਕੋਈ ਮਤਲਬ ਨਹੀਂ ਤੁਹਾਡੇ ਬੱਚੇ ਦਾ, ਆਪਣੇ ਪਰਿਵਾਰ ਨੇ ਬੱਚਾ ਬਚਾਉਣਾ।
ਜਿਹਦੇ ਪਰਿਵਾਰ ਅੱਜ ਵੀ ਇਕੱਠੇ ਨੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਪਰਿਵਾਰ ਅੱਜ ਵੀ ਇਕੱਠੇ ਨੇ, ਬਜ਼ੁਰਗ ਘਰਾਂ 'ਚ ਨੇ, ਬੱਚੇ ਆਪਣੇ ਦਾਦਾ ਦਾਦੀ ਨਾਲ ਰਹਿੰਦੇ ਨੇ, ਖੇਡਦੇ ਨੇ, ਉਹ ਬੱਚੇ ਕਦੇ ਵੀ ਨਸ਼ੇ ਦੇ ਵਿੱਚ ਨਹੀਂ ਜਾਣਗੇ। ਮੇਰੇ ਤੋਂ ਕਾਗਜ਼ ਤੇ ਲਿਖਾ ਲਓ ਜੀ ਕੋਈ, ਕਿਉਂਕਿ ਮਾਂ ਕੋਲੇ ਸਮਾਂ ਨਹੀਂ, ਪਿਓ ਕੋਲੇ ਸਮਾਂ ਨਹੀਂ, ਦਾਦਾ ਦਾਦੀ ਨਾਲ ਤਾਂ ਖੇਡ ਲੈਣਗੇ ਬੱਚੇ, ਕਿਉਂਕਿ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਇਸ ਕਰਕੇ ਭਾਈ ਇਹ ਬਹੁਤ ਵੱਡੀ ਗੱਲ ਆ ਕਿ ਤੁਸੀਂ ਜੇ ਬਜ਼ੁਰਗਾਂ ਨੂੰ ਪਰੇ ਕਰਤਾ ਤਾਂ ਤੁਹਾਡੇ ਘਰਾਂ ਦੇ ਵਿੱਚ ਇਹ ਚੀਜ਼ਾਂ ਵੜਨੀਆਂ ਸ਼ੁਰੂ। ਨੋਟ ਕਰ ਲਿਓ ਜੇ ਮੈਂ ਝੂਠ ਬੋਲਦਾ, ਮਾੜੀਆਂ ਅਲਾਮਤਾਂ, ਮਾੜੀਆਂ ਚੀਜ਼ਾਂ ਤਾਂ ਤੁਹਾਡੇ ਘਰਾਂ 'ਚ ਵੜਨਗੀਆਂ ਜੇ ਬਜ਼ੁਰਗਾਂ ਨੂੰ, ਵੱਡਿਆਂ ਨੂੰ ਆਪਾਂ ਪਰੇ ਰੱਖਾਂਗੇ। ਉਸ ਤੋਂ ਬਾਅਦ ਆਪਣੇ ਪਿੰਡਾਂ 'ਚ ਆਮ ਗੱਲਾਂ ਸੀਗੀਆਂ ਇਹ ਕਿ ਜੇ ਕਿਸੇ ਬਜ਼ੁਰਗ ਨੇ ਸਾਨੂੰ ਕਹਿਤਾ ਕਿ ਭਾਈ ਆਪਣੇ ਮੁੰਡੇ ਦਾ ਧਿਆਨ ਰੱਖੋ, ਆਪਾਂ ਕਹਿੰਦੇ ਸੀ ਬਾਪੂ ਜੀ,
ਅਮਰਗੜ੍ਹ ਦੇਣਾ ਇੱਕ ਮਿੰਟ ਲਾਈਨ ਜਾਣਾ ਮੈਂ ਧਨੌਲੇ, ਇੱਕ ਮਿੰਟ।
ਬਾਪੂ ਜੀ, ਚਾਚਾ ਜੀ, ਤਾਇਆ ਜੀ, ਤੁਹਾਡਾ ਹੀ ਮੁੰਡਾ, ਤੁਹਾਡਾ ਹੀ ਪੁੱਤ ਆ, ਕੋਈ ਨਹੀਂ, ਜੇ ਕਿਤੇ ਮਾੜੀ ਚੰਗੀ ਜਗ੍ਹਾ ਤੇ ਖੜਾ ਮਿਲ ਗਿਆ ਤਾਂ ਚਾਹੇ ਚਾਰ ਲਾ ਦਿਓ। ਹੁਣ ਜੇ ਤੁਹਾਨੂੰ ਕੋਈ ਕਹਿੰਦਾ ਆਪਣੇ ਮੁੰਡੇ ਦਾ ਧਿਆਨ ਰੱਖ, ਆਪਾਂ ਕਹਿੰਦੇ ਤੂੰ ਆਪਣਾ ਸਾਂਭ ਲੈ, ਤੂੰ ਕੌਣ ਹੁੰਦਾ ਮੇਰੇ ਮੁੰਡੇ ਨੂੰ ਕਹਿਣ ਵਾਲਾ, ਤੇਰੇ ਵਾਲਾ ਦੇਖਿਆ ਫਲਾਣਾ, ਮੈਂ ਤਾਂ ਇਹ ਕਰ ਦੂੰ, ਮੈਂ ਤਾਂ ਖਾਖਾਂ ਪਾੜ ਦੂੰ ਤੇਰੀਆਂ ਫਲਾਣਾ, ਇੰਨੀਆਂ ਗਾਲਾਂ ਕੱਢਦੀਆਂ ਤੁਸੀਂ।
ਧਨੌਲੇ ਜਾਣਾ। ਹੈਲੋ।
ਮਤਲਬ ਗੁੱਸਾ ਨਾ ਕਰਿਓ, ਜੋ ਸੱਚ ਹੈ। ਤੁਹਾਨੂੰ ਡਰਦਾ ਹੀ ਨਹੀਂ ਕਹਿੰਦਾ ਵੀ ਫਲਾਣੇ ਦੀ ਮਾਂ ਤਾਂ ਵੀ ਬਹੁਤ ਬੋਲਦੀ, ਫਲਾਣੇ ਦੀ ਜਨਾਨੀ। ਜੇ ਕਿਸੇ ਨੇ ਪਹਿਲਾਂ ਧੀ ਭੈਣ ਬਾਰੇ ਕਹਿਣਾ ਹੁੰਦਾ ਸੀ ਤਾਂ ਕੀ ਕਹਿੰਦੇ ਸੀ? ਭਾਈ ਕੁੜੀ ਜਵਾਨ ਹੋ ਗਈ ਹੈ ਨਾ, ਧਿਆਨ ਰੱਖ। ਆਪਾਂ ਕਹਿੰਦੇ ਬਾਪੂ ਜੀ ਤੁਹਾਡੀ ਉਹ ਧੀ ਆ, ਮਾੜੀ ਚੰਗੀ ਜਗ੍ਹਾ ਤੇ ਖੜੀ ਹੋ ਬੇਸ਼ੱਕ ਟੋਕ ਦਿਓ। ਹੁਣ ਤੁਹਾਨੂੰ ਜੇ ਕਿਸੇ ਨੇ ਕਹਿਤਾ, ਆਪਾਂ ਕਹਿੰਦੇ ਤੂੰ ਆਪਣੀ ਦੇਖ ਲੈ, ਤੂੰ ਸਾਂਭ ਲੈ, ਤੇਰੇ ਵਾਲੀ ਫਲਾਣੇ ਆ ਜਾਂ ਫਲਾਣੇ ਆ। ਮਤਲਬ ਇੰਨੀ ਤੁਸੀਂ ਬੇਇੱਜ਼ਤੀ ਕਰਦੇ ਹੋ, ਡਰ ਤਾਂ ਤੁਹਾਨੂੰ ਅਗਲਾ ਕਹਿੰਦਾ ਨਹੀਂ।
ਧਨੌਲੇ ਜਾਣਾ। ਆਉਣਾ।
ਇਹੀ ਕਾਰਨ ਆ ਕਿ ਬੱਚੇ ਜਿਹੜੇ ਨੇ ਤੁਹਾਡੇ ਹੱਥਾਂ ਤੋਂ ਨਿਕਲ ਗਏ, ਕਿਉਂਕਿ ਬੱਚਿਆਂ ਨੂੰ ਤੁਸੀਂ ਡਰ ਨਹੀਂ ਰਹਿਣ ਦਿੱਤਾ, ਨਾ ਗੁਆਂਢੀਆਂ ਦਾ, ਨਾ ਚਾਚੇ ਦਾ, ਨਾ ਤਾਏ ਦਾ, ਨਾ ਬਜ਼ੁਰਗਾਂ ਦਾ, ਨਾ ਪਿੰਡ ਦਿਆਂ ਦਾ। ਪਹਿਲਾਂ ਆਪਾਂ ਨੂੰ ਪਿੰਡ ਦਾ, ਆਪਣੀ ਉਮਰ ਹੋਈ ਜਦ ਆਪਾਂ ਨੂੰ ਪਿੰਡ ਦਾ ਦਿਖ ਜਾਂਦਾ ਡਰ ਜਾਂਦੇ ਸੀ ਨਾ, ਡਰ ਜਾਂਦੇ ਸੀ ਨਾ। ਹੁਣ ਆਪਣੇ ਪਿੰਡ ਦਾ ਮਤਲਬ ਆਪਾਂ ਇੱਜ਼ਤ ਨਹੀਂ ਕਰਦੇ ਸੀ, ਆਪਾਂ ਕਹਿੰਦੇ ਕਹਿ ਦੇ ਜਿਹਨੂੰ ਕਹਿਣਾ ਚੱਕ, ਪਤਾ ਵੀ ਮੇਰੀ ਮਾਂ ਨੇ ਤਾਂ ਇਹਨੂੰ ਪੈਣਾ ਚਾਰੇ ਪਰ ਚੱਕ। ਇੱਥੇ ਕਹਾਣੀ ਖੜੀ ਆ। ਆਪਾਂ ਆਪਣੇ ਬੱਚਿਆਂ ਨੂੰ ਖੁਦ ਗਲਤ ਪਾਸੇ ਤੋਰਿਆ। ਮੇਰੀ ਬੇਨਤੀ ਆ, ਜੇ ਪਿੰਡ ਦਾ ਕੋਈ ਚਾਚਾ ਤਾਇਆ ਬਜ਼ੁਰਗ ਤੁਹਾਨੂੰ ਭਾਈ ਕਹਿੰਦਾ, ਉਹਦੀ ਗੱਲ ਸੁਣ ਲਿਆ ਕਰੋ, ਉਹਦੀ ਗੱਲ ਮੰਨ ਲਿਆ ਕਰੋ, ਉਹਦੀ ਗੱਲ ਮੰਨ ਲਿਆ ਕਰੋ, ਕਿਉਂਕਿ ਬਜ਼ੁਰਗਾਂ ਨੇ ਲੈਣਾ ਕੀ ਹੁੰਦਾ ਉਹਨਾਂ ਦਾ, ਚਲੋ ਪਿੰਡ ਖੁਸ਼ੀਆਂ ਵਸੇ ਉਹ ਚੰਗਾ ਲੱਗਦਾ। ਕਹਾਵਤ ਆਪਣੇ ਪਿੰਡਾਂ 'ਚ, ਜਿਹਦੇ ਖੇੜੇ 'ਚ ਖੁਸ਼ੀ ਉਹਦੇ ਵਿਹੜੇ 'ਚ ਖੁਸ਼ੀ। ਭਾਈ ਜਿਹਦਾ ਨਗਰ ਖੇੜਾ ਖੁਸ਼ ਆ ਉਹਦਾ ਵਿਹੜਾ ਵੀ ਖੁਸ਼ ਰਹੂਗਾ। ਸੋ ਇਸ ਕਰਕੇ ਆਪਾਂ ਸਾਰੇ ਜਣੇ ਰਲ ਕੇ ਇਹ ਹੰਬਲਾ ਮਾਰੀਏ ਕਿ ਨਸ਼ੇ ਤੋਂ ਬਚਾਈਏ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚੇ ਨੂੰ, ਆਪਣੇ ਪਿੰਡਾਂ ਨੂੰ। ਇਹਦੇ ਨਾਲ ਇੱਕ ਹੋਰ ਵੀ ਸਾਡੇ ਪਰਿਵਾਰਾਂ ਦੀ ਜ਼ਿੰਮੇਵਾਰੀ ਰਹੀ, ਯੋਗਦਾਨ ਰਿਹਾ ਨਸ਼ਾ ਵਧਾਉਣ। ਸੁਣਿਓ ਕਿਵੇਂ, ਜਦੋਂ ਸਾਡੇ ਮੁੰਡੇ ਦਾ ਰਿਸ਼ਤਾ ਹੁੰਦਾ ਹੈ, ਜਦੋਂ ਪੁੱਛਦੇ ਨੇ ਭਾਈ ਮੁੰਡਾ ਕੁਝ ਖਾਂਦਾ ਪੀਂਦਾ ਤਾਂ ਨਹੀਂ, ਆਪਾਂ ਕੀ ਕਹਿੰਦੇ ਆ, ਨਾ ਵੀ ਮੇਰਾ ਨਹੀਂ ਖਾਂਦਾ, ਇਹ ਨਹੀਂ ਕਦੇ, ਇਹ ਤਾਂ ਮੈਂ ਕਦੇ ਦੇਖਿਆ ਨਹੀਂ। ਹਾਂ, ਬਾਹਰ ਅੰਦਰ ਕਿਤੇ ਖਾ ਪੀ ਲੈਂਦਾ ਹੋਵੇ, ਉਹ ਹਜੇ ਬੰਦਾ ਕਹਿੰਦਾ, ਉਹ ਕਹਿੰਦਾ ਕਿਉਂ ਸਿਰ ਖੇਹ ਪਵਾਏਂਗੀ, ਤੂੰ ਦੱਸ ਦੇ ਵੀ ਭਾਈ ਕੰਧਾਂ ਨਾਲ ਵੱਜਦਾ ਆਉਂਦਾ। ਕਹਿੰਦੀ ਬੈਠਾ ਰਹੇ ਟਿਕ ਕੇ। ਐਂ ਹੁੰਦਾ ਉਹ ਬੰਦੇ ਨੇ ਬੰਦੇ 'ਚ ਬਹਿਣਾ, ਜਨਾਨੀ ਨੇ ਕੀ ਤਾਂ ਮੂੰਹ ਜਿਹਾ ਰੋ ਕੇ ਪਰੇ ਕਰਨਾ, ਬੜਾ ਰੋ ਕੇ ਸਾਰ ਨੂੰ ਬੰਦੇ ਨੂੰ ਇੱਜ਼ਤ ਮਾਰ ਦਿੰਦੀ ਜਨਾਨੀ, ਕਹਿੰਦੀ ਮੈਂ ਕੀ ਕਹਿਣਾ, ਹੋ ਗਿਆ ਹੋ ਗਿਆ। ਸੱਚ ਹੈ, ਆਪਾਂ ਝੂਠ ਬੋਲ ਕੇ ਰਿਸ਼ਤਾ ਕਰ। ਫਿਰ ਪਹਿਲਾਂ ਤਾਂ ਸਾਡੀਆਂ ਭੈਣਾਂ ਬਹੁਤ ਸਬਰ ਸੀਗਾ, ਕੱਟ ਲੈਂਦੀਆਂ ਸੀਗੀਆਂ ਕਿ ਕੋਈ ਨਹੀਂ, ਜਿਹੜਾ ਮੇਰੇ ਗਲ ਪੈ ਗਿਆ ਭਾਈ ਜੋ, ਹੁਣ ਨਹੀਂ ਪੈਣਾ। ਹੁਣ ਕੀ ਆ, ਤੁਸੀਂ ਏਦਾਂ ਦਾ ਕੰਮ ਕਰਤਾ, ਉਸ ਤੋਂ ਬਾਅਦ ਮਹੀਨਾ ਨਹੀਂ ਲੰਘਦਾ, ਡੇਢ ਮਹੀਨਾ ਨਹੀਂ ਲੰਘਦਾ, ਰੌਲਾ ਪੈ ਗਿਆ, ਤਲਾਕ ਤੱਕ ਗੱਲ ਪਹੁੰਚ ਗਈ। ਮੇਰੇ ਕੋਲੇ ਆ ਗਏ, ਫਲਾਣੇ ਦਾ ਫੋਨ ਕਰੋ ਜੀ, ਕੁੜੀ ਵਾਲੇ ਦੇ ਹੱਕ 'ਚ ਕਰੋ, ਮੁੰਡੇ ਵਾਲੇ ਦੇ ਕਰੋ, ਜੇ ਮੈਂ ਨਾ ਕਰਿਆ ਬੜਾ ਮਾੜਾ ਐਮਐਲਏ ਆ ਵੀ ਆਵੇ ਵੋਟਾਂ ਨੂੰ ਦੱਸੂਗਾ। ਨਹੀਂ ਕਹਿੰਦੇ ਗਾਲਾਂ ਮੈਨੂੰ ਕੱਢਦੇ। ਮਾੜੇ ਤਾਂ ਆਪਾਂ ਸੀ ਜਿਹਨੇ ਰਿਸ਼ਤਾ ਕੀਤਾ। ਇਹ ਕਿਉਂ ਹੁੰਦੇ ਨੇ, ਕਿਉਂ ਤਲਾਕ ਹੁੰਦੇ ਨੇ, ਕਿਉਂ ਇਦਾਂ ਹੁੰਦਾ? ਆਹ ਸਾਡੇ ਮੈਡੀਕਲ ਦੀ ਟੀਮ ਬੈਠੀ ਆ, ਪੁੱਛ ਲਿਓ। ਜਿਹੜੇ ਬੰਦੇ ਨਸ਼ਾ ਵੱਧ ਕਰਦੇ ਨੇ, ਬੱਚਾ ਜੰਮਣ ਦੇ ਕਾਬਿਲ ਨਹੀਂ ਰਹਿੰਦੇ। ਪਰਿਵਾਰ ਕਿੱਦਾਂ ਵਧੂ? ਤਲਾਕ ਹੋਣਗੇ ਹੀ। ਹੋਣਗੇ ਜੀ। ਉੱਥੇ ਵੀ ਸਰਕਾਰ ਨੂੰ ਗਾਲਾਂ, ਸਾਡਾ ਮੁੰਡਾ ਵਿਗੜ ਗਿਆ, ਸਾਡਾ ਮੁੰਡਾ ਨਸ਼ੇ 'ਚ ਪਾਤਾ। ਸਰਕਾਰ ਭਾਈ ਅਸੀਂ ਥੋੜਾ ਵਿਗੜੇ। ਤੁਸੀਂ ਆਪਣੇ ਬੱਚੇ ਨੂੰ ਆਪ ਧਿਆਨ ਰੱਖੋ। ਜੇ ਹਾਂ ਸਾਡੇ ਵੱਲੋਂ ਕੋਈ ਕੁਤਾਹੀ ਹੋਈ ਆ, ਐਮਐਲਏ ਵੱਲੋਂ ਕੋਈ ਕੁਤਾਹੀ ਹੋਈ ਆ, ਮੈਂ ਤੁਹਾਡਾ ਦੇਣਦਾਰ ਆ, ਮੈਂ ਜ਼ਿੰਮੇਵਾਰ ਬੈਠਾ। ਸਰਕਾਰ ਵੱਲੋਂ ਕੋਈ ਕੁਤਾਹੀ ਹੋਈ ਹੈ, ਮੈਂ ਜ਼ਿੰਮੇਵਾਰ ਹਾਂ, ਮੈਂ ਬੈਠਾ। ਹੁਣ ਤੁਸੀਂ ਦੇਖਿਓ, ਜਿੱਥੇ ਪਰਿਵਾਰਾਂ ਦਾ ਰਿਹਾ, ਉੱਥੇ ਪਿੰਡ ਦੇ ਪੰਚਾਇਤਾਂ ਦਾ, ਲੀਡਰਾਂ ਦਾ ਵੀ ਕਸੂਰ ਰਿਹਾ। ਇਲੈਕਸ਼ਨਾਂ ਲੜ ਹੋਣੀਆਂ, ਨਸ਼ਿਆਂ ਨਾਲ ਲੜ ਹੋਣੀਆਂ। ਸਰਪੰਚ ਨੂੰ ਪਹਿਲੇ ਹੀ ਕਹਿ ਦਿੰਦੇ ਆ, ਸਰਪੰਚ ਨੂੰ, ਪੰਚ ਨੂੰ ਐਂ ਕਹਿੰਦੇ ਸੁੱਕੀ ਸੁੱਕੀ ਇਲੈਕਸ਼ਨ ਜਿੱਤ ਹੋਣੀ। ਕਹਿੰਦੇ ਆ ਨਾ, ਕਹਿੰਦੇ ਆ, ਸਰਪੰਚ ਕਰ ਲੈ ਕੁਛ ਫਿਰ, ਐ ਕਿਵੇਂ ਇਲੈਕਸ਼ਨ ਲੜਨ ਨੂੰ ਫਿਰਦਾ? ਗਲਤ ਨਹੀਂ ਮੈਂ ਕਹਿੰਦਾ ਜੀ। ਫਿਰ ਸਰਪੰਚ ਵਿਚਾਰਾ ਡਰਦਾ ਵੀ ਮੇਰੀਆਂ 8 ਵੋਟਾਂ ਖਰਾਬ ਹੋ ਜਾਣੀਆਂ, 10 ਵੋਟਾਂ ਖਰਾਬ ਹੋ ਜਾਣੀਆਂ, ਕੋਈ ਵੀ ਆ, ਉਹ ਫਿਰ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤ ਪਾਸੇ ਨੂੰ ਜਾਂਦਾ। ਜਦੋਂ ਫਿਰ ਬੰਦਾ ਨਸ਼ਾ ਕਰਕੇ ਘਰ ਜਾਂਦਾ, ਚਾਹੇ ਉਹ ਸ਼ਰਾਬ ਪੀਂਦਾ, ਚਾਹੇ ਕੋਈ ਹੋਰ ਨਸ਼ਾ ਕਰਦਾ, ਘਰ ਜਾ ਕੇ ਸਾਡੀ ਭੈਣ ਨਾਲ, ਸਾਡੀ ਮਾਂ ਨਾਲ ਮਾਰਕੁੱਟ ਕਰਦਾ, ਲੜਾਈ ਕਰਦਾ। ਏਦਾਂ ਹੀ ਹੁੰਦਾ ਜੀ, ਬੱਚਿਆਂ ਨਾਲ ਮਾਰਕੁੱਟ ਕਰਦਾ, ਲੜਾਈ ਕਰਦਾ, ਬੱਚੇ ਸਹਿਮੇ ਰਹਿੰਦੇ ਆ। ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਇੰਨੀਆਂ ਸਾਊ ਨੇ ਵਿਚਾਰੀਆਂ, ਇੰਨੀਆਂ ਚੰਗੀਆਂ, ਆਪਣੇ ਵਾਲੇ ਨੂੰ ਮਾੜਾ ਨਹੀਂ ਕਹਿੰਦੀ, ਕੱਖ ਨਾ ਰਹੇ, ਬਹਿ ਜਾ ਬੇੜਾ ਜੀ ਪੀ ਕੇ ਆਇਆ, ਜਿਹਨੇ ਪਿਲਾ ਕੇ ਭੇਜਿਆ ਤੈਨੂੰ, ਐਂ ਕਹਿੰਦੇ ਆ? ਤੁਸੀਂ ਕਦੇ ਆਪਣੇ ਵਾਲੇ ਨੂੰ ਮਾੜਾ ਤਾਂ ਨਹੀਂ ਕਿਹਾ? ਆਪਣੇ ਵਾਲੇ ਤਾਂ ਕਹਿਣਗੇ, ਐਂ ਕਰ ਭਾਪੇ ਦੇ ਨਹੀਂ ਪੱਖੇ ਦਾ ਮੂੰਹ ਕਰਦੇ ਮਾੜਾ ਜਿਹਾ, ਜੰਗ ਜਿੱਤ ਕੇ ਆਇਆ ਨਾ। ਮੈਂ ਬੀਬੀ ਕੋਈ ਗੱਲ, ਜੇ ਮੈਂ ਇਹ ਗੱਲਾਂ ਤੁਹਾਨੂੰ ਤਾਂ ਦੱਸਦਾ, ਨਸ਼ਾ ਕਿਵੇਂ ਵੱਧਦਾ, ਕੱਲਾ ਸਾਡੇ ਤੇ ਸਿਸਟਮ ਚ ਨਾ ਲਾਈ ਚਲੀਏ, ਜੇ ਮੈਂ ਗਲਤ ਆ ਤਾਂ ਦੱਸ ਦਿਓ, ਏਦਾਂ ਹੁੰਦਾ ਨਾ ਘਰਾਂ 'ਚ।
ਆਪਾਂ ਬਚਾ ਸਕਦੇ ਹਾਂ। ਤੁਸੀਂ ਕਹੋ ਵੀ ਸਾਡੇ ਘਰ ਨਹੀਂ ਇਹ ਚੀਜ਼ਾਂ ਦੀ ਲੋੜ ਹੈ, ਏਦਾਂ ਨਸ਼ੇ ਵੱਧਦੇ ਨੇ। ਫਿਰ ਮੰਨ ਲਓ ਪਿੰਡ ਚੋਂ ਬੰਦਾ ਚੱਕ ਲਿਆ ਨਸ਼ਾ ਵੇਚਣ ਵਾਲਾ, ਬੰਦਾ ਚੱਕ ਲਿਆ ਨਸ਼ਾ ਵੇਚਣ ਵਾਲਾ, ਉਹਦੇ ਤੇ FIR ਹੋ ਗਈ, ਅੰਦਰ ਦੇਤਾ, ਜੱਜ ਸਾਹਿਬ ਨੇ ਸਜ਼ਾ ਕਰਤੀ, ਉਹ 1.5-2 ਮਹੀਨੇ ਬਾਅਦ ਛੁੱਟ ਕੇ ਆ ਜਾਂਦਾ, ਆ ਜਾਂਦਾ ਨਾ। ਬੜੀ ਮਾੜੀ ਸਰਕਾਰ ਆ ਵੀ, ਕਾਹਦੀ ਸਰਕਾਰ ਤੁਰੀ ਆ, ਤਾਂ ਫੇਰ ਛੁੱਟ ਕੇ ਆ ਗਿਆ ਬਾਹਰ ਫਲਾਣਾ। ਸਰਕਾਰ ਦਾ ਕੀ ਕਸੂਰ ਹੈ? ਕੌਣ ਛੁਡਾ ਕੇ ਲੈ ਕੇ ਆਉਂਦਾ? ਕੌਣ ਛੁਡਾਉਂਦਾ ਜੀ? ਮੈਂ ਦੱਸਦਾ, ਛੁਡਾ ਕੇ ਲੈ ਕੇ ਆਉਂਦਾ ਸਰਪੰਚ, ਇੱਕ ਜਾਂਦਾ ਨਾਲ ਲੰਬੜਦਾਰ, ਦੋ ਜਣੇ ਜਾਂਦੇ ਆ ਗਵਾਹ, ਇੱਕ ਜਣਾ ਜਾਂਦਾ ਜ਼ਮੀਨ ਦੀ ਫਰਦ ਲੈ ਕੇ। ਏਦਾਂ ਹੀ ਬੰਦਾ ਛੁੱਟਦਾ ਜੀ? ਏਦਾਂ ਹੀ ਆ। ਫਿਰ MLA ਦਾ ਕੀ ਕਸੂਰ ਆ ਵੀ ਸਾਨੂੰ ਗਾਲਾਂ ਕਾਹਦੀ ਕੱਢਦੇ ਹੋ? ਦੱਸੋ, ਅਸੀਂ ਤਾਂ ਫੜਾਤਾ, ਸਜ਼ਾ ਕਰਵਾਤੀ, ਛੁਡਾ ਕੇ ਤਾਂ ਤੁਸੀਂ ਲੈ ਕੇ ਆਏ, ਪਿੰਡ ਦੀ ਪੰਚਾਇਤ ਲੈ ਕੇ ਆਈ ਆ। MLA ਨੂੰ ਕਾਹਦੇ ਗਾਲਾਂ ਕੱਢਦੇ ਹੋ? ਸਰਕਾਰ ਨੂੰ ਕਾਹਦੇ ਗਾਲਾਂ ਕੱਢਦੇ ਹੋ? ਧੰਨਵਾਦ ਕਰਦਾ ਸਾਡੇ ਪੰਚਾਇਤਾਂ ਦਾ, ਸਾਡੇ ਸਰਪੰਚਾਂ ਦਾ, ਪੰਚਾਂ ਦਾ, ਜਿਨ੍ਹਾਂ ਨੇ ਮਤੇ ਪਾਤੇ ਹੁਣ ਕਿ ਅਸੀਂ ਨਸ਼ੇ ਵਾਲੇ ਦੇ ਖਿਲਾਫ ਹੈਗੇ ਹਾਂ, ਅਸੀਂ ਉਹਦੇ ਹੱਕ 'ਚ ਕਦੇ ਨਹੀਂ ਜਾਵਾਂਗੇ। ਇਹ ਬਹੁਤ ਵੱਡੀ ਗੱਲ ਆ, ਸਾਡੀ ਪ੍ਰਾਪਤੀ ਆ। ਲੋਕ ਕਹਿੰਦੇ ਬਦਲਾਅ ਨਹੀਂ ਆਇਆ, ਸਾਡਾ ਇਹ ਵੀ ਬਦਲਾਅ ਇੱਕ ਕਿ ਪੰਚਾਇਤਾਂ ਨੇ ਮਤੇ ਪਾਏ ਨੇ ਪਹਿਲੀ ਵਾਰੀ ਕਿ ਅਸੀਂ ਨਸ਼ੇ ਵਾਲਿਆਂ ਦੇ ਹੱਕ 'ਚ ਨਹੀਂ ਖੜਨਾ। ਨਹੀਂ ਤਾਂ ਸਰਕਾਰਾਂ ਕੀ ਕਰਦੀਆਂ ਤੁਹਾਨੂੰ ਪਤਾ ਹੀ ਆ। ਅਸੀਂ ਤੁਹਾਨੂੰ ਦੱਸਣ ਆਇਆ, ਤੁਹਾਨੂੰ ਸਿਖਾਉਣ ਆਇਆ। ਵੈਸੇ ਤਾਂ ਸਾਰੇ ਤੁਸੀਂ ਬਹੁਤ ਸਿਆਣੇ ਹੋ, ਮੈਂ ਤੁਹਾਨੂੰ ਸਿਖਾ ਨਹੀਂ ਸਕਦਾ, ਪਰ ਇਹ ਦੱਸਣ ਆਇਆ, ਸਿਖਾਉਣ ਆਇਆ ਕਿ ਨਸ਼ਾ ਕਿਵੇਂ ਵਧਿਆ, ਆਪਾਂ ਇਹਨੂੰ ਠੱਲ ਕਿਵੇਂ ਪਾਉਣੀ ਹੈ। ਪਰਿਵਾਰ ਸਾਂਝੇ ਕਰੋ, ਇੱਕ ਦੂਜੇ ਦੀ ਸਹਿਣਸ਼ੀਲਤਾ ਰੱਖੋ, ਗੱਲ ਸੁਣ ਲਿਆ ਕਰੋ, ਚੰਗੀ ਗੱਲ ਕਹਿੰਦਾ ਉਹਦੀ ਸੁਣ ਲਓ। ਰਿਸ਼ਤਾ ਕਰਨ ਲੱਗੇ ਭਾਈ ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਨਾ ਖਰਾਬ ਕਰੋ। ਹੋਏ ਆਪਣੇ, ਹਾਂਜੀ, ਚਲੋ ਦੇਖੋ ਮੇਰੀ ਗੱਲ ਸੁਣੋ ਜੀ, ਹੋਕਾ ਦੇਣ ਵਾਲਾ ਰਾਤ ਨੂੰ ਕਹਿੰਦਾ ਜਾਗਦੇ ਰਹੋ, ਜਾਗਦਾ ਤਾਂ ਕੋਈ ਨਹੀਂ, ਪਰ ਉਹਦੀ ਡਿਊਟੀ ਆ ਹੋਕਾ ਦੇਣਾ। ਸਾਡੀ ਡਿਊਟੀ ਆ, ਅਸੀਂ ਹੋਕਾ ਦੇਣਾ। ਕੱਲ ਨੂੰ ਮੈਨੂੰ ਆਏ ਨੂੰ ਪਿੰਡ 'ਚ ਕੋਈ ਇਹ ਨਹੀਂ ਕਹਿ ਸਕਦਾ ਵੀ ਤੂੰ ਨਸ਼ੇ ਵਾਲੇ ਐਂ ਕਰਦੇ। ਮੈਂ ਤਾਂ ਭਾਈ ਤੁਹਾਨੂੰ ਅੱਜ ਵੀ ਕਹਿ ਕੇ ਚੱਲਿਆ, ਮੇਰੀ ਬੀਬੀ, ਸਾਡਾ ਕੰਮ ਕੀ? ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਦਾਤੇ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸਾਡਾ ਕੰਮ ਜੋ ਆ, ਅਸੀਂ ਆਪਣੀ ਡਿਊਟੀ ਨਿਭਾ ਦੇਣੀ ਆ। ਐਦਾਂ ਹੀ ਤੁਸੀਂ ਦੇਖਿਆ ਹੋਊਗਾ ਕਿ ਜਿਹੜਾ ਖੇਤੀਬਾੜੀ ਕਰਦਾ ਬੰਦਾ, ਉਹਨੇ ਆਪਣੇ ਬੱਚੇ ਇਹ ਕਹਿ ਕੇ ਹਟਾ ਤੇ ਖੇਤੀ ਤੋਂ ਕਿ ਖੇਤੀ 'ਚ ਕੁਝ ਨਹੀਂ ਪਿਆ, ਉਹ ਮਿੱਟੀ ਨਾਲ ਮਿੱਟੀ ਹੋਣ ਦਾ ਕੋਈ ਫਾਇਦਾ ਨਹੀਂ, ਹੋਰ ਕੋਈ ਧੰਦਾ ਲੱਭ ਲਓ। ਐਂ ਕਹਿੰਦੇ ਆ ਜੀ, ਜੇ ਬੰਦਾ ਕਹਿ ਵੀ ਦਿੰਦਾ ਤਾਂ ਮਾਂ ਕਹਿੰਦੀ, ਤੂੰ ਤਾਂ ਸਾਰੀ ਉਮਰ ਮਿੱਟੀ ਨਾਲ ਮਿੱਟੀ ਹੁੰਦਾ ਰਿਹਾ, ਹੁਣ ਇਹਨੂੰ ਤਾਂ ਕਰ ਲੈਣ ਦੇ ਕੋਈ। ਤੁਸੀਂ ਬੰਦੇ ਨੂੰ, ਬੱਚੇ ਨੂੰ ਆਪਣੇ ਨੂੰ ਉੱਥੋਂ ਹਟਾ ਕੇ ਵਿਹਲਾ ਕਰਤਾ। ਜਦੋਂ ਵਿਹਲਾ ਹੋ ਗਿਆ, ਉਹ ਮੋੜਾਂ ਤੇ ਖੜਨ ਲੱਗ ਗਿਆ, ਗੱਡੀ ਕਾਰ ਸਾਧਨ ਕੋਲ ਹੈਗਾ, ਪੈਸੇ ਹੈਗੇ, ਤਾਂ ਮਾੜੇ ਪਾਸੇ ਨੂੰ ਜਾਊ।
ਏਦਾਂ ਹੀ ਹੈ ਜੀ। ਖੇਤੀ ਸਭ ਤੋਂ ਉੱਤਮ ਧੰਦਾ, ਗੁਰੂ ਨਾਨਕ ਸਾਹਿਬ ਨੇ ਕਿਹਾ, ਉੱਤਮ ਖੇਤੀ ਮੱਧਮ ਵਪਾਰ। ਪਰ ਅਸੀਂ ਇਹ ਗੌਰ ਨਹੀਂ ਕੀਤੀ। ਸਾਨੂੰ ਜਿਹੜੀ ਜ਼ਮੀਨ ਨੇ, ਜਾਇਦਾਦ ਨੇ, ਕੋਠੀਆਂ ਕਾਰਾਂ ਦਿੱਤੀਆਂ ਲੋਕਾਂ ਨੂੰ, ਇੱਜ਼ਤ ਦਿੱਤਾ, ਰੁਤਬਾ ਦਿੱਤਾ, ਜ਼ਿਮੀਂਦਾਰ ਕਹਾਏ, ਉਹ ਜ਼ਮੀਨ ਮਾੜੀ ਲੱਗਣ ਲੱਗ ਗਈ, ਉਹ ਖੇਤੀ ਮਾੜੀ ਲੱਗਾ। ਮੁੰਡੇ ਨੂੰ ਪਹਿਲੇ ਕਹਿਣਾ, ਪੁੱਤ ਕੁਝ ਨਹੀਂ ਪਿਆ ਉਹ ਇੱਥੇ। ਇਹ ਸੱਚਾਈ ਹੈ, ਇਹ ਵੀ ਕਾਰਨ ਹੈ। ਹੋਰ ਦੱਸਦਾ, ਇਹ ਤਾਂ ਰਿਹਾ ਜ਼ਿਮੀਂਦਾਰ ਪਰਿਵਾਰ ਜਿਹਦੇ ਕੋਲ ਜ਼ਮੀਨ ਹੈ, ਜਿਹਦੇ ਕੋਲ ਨਹੀਂ ਜ਼ਮੀਨ, ਮਜ਼ਦੂਰੀ ਕਰਦਾ। ਵੈਸੇ ਜ਼ਿਮੀਂਦਾਰ ਦੀ ਵੀ ਮਜ਼ਦੂਰੀ ਆ। ਜਿਹੜੀ ਦੋ ਤਰ੍ਹਾਂ ਦਾ ਪੈਸਾ ਮੈਂ ਸਭ ਤੋਂ ਵਧੀਆ ਮੰਨਦਾ, ਜਿਹੜਾ ਬਹੁਤ ਮਿਹਨਤ ਆ, ਜਿਹਨੂੰ ਲੇਬਰ ਕਹਿੰਦੇ ਨੇ, ਮਿਹਨਤ ਵੀ ਕਹਿੰਦੇ ਨੇ, ਖੇਤੀ ਦਾ ਜਿਹੜਾ ਆਪ ਕਰਦਾ, ਇੱਕ ਮਨਰੇਗਾ। ਨਰੇਗਾ ਚੱਲਦੀ ਹੈ ਪਿੰਡ 'ਚ? ਨਰੇਗਾ ਦਾ ਪੈਸਾ ਵੀ ਬਹੁਤ ਮਿਹਨਤ ਦਾ ਪੈਸਾ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਉਹ ਕਿਵੇਂ ਆ। ਜੇ ਕਿਸੇ ਨੇ ਪਿੰਡ 'ਚ ਆਉਣਾ, ਸਿਆਸੀ ਬੰਦੇ ਨੇ ਪਿੰਡ 'ਚ ਆਉਣਾ ਜਾਂ ਅਫਸਰ ਨੇ ਪਿੰਡ 'ਚ ਆਉਣਾ, ਕੋਈ ਪ੍ਰੋਗਰਾਮ ਪਿੰਡ ਦੇ ਵਿੱਚ ਆ, ਤਾਂ ਸਫਾਈ ਕੌਣ ਕਰਦਾ? ਕੌਣ ਕਰਦਾ ਜੀ? ਨਰੇਗਾ ਵਾਲੇ। ਜੇ ਕਿਤੇ ਪਿੰਡ 'ਚ ਕੋਈ ਭੋਗ ਆ, ਵਿਆਹ ਹੈ, ਮੰਗਣਾ, ਸਫਾਈ ਕੌਣ ਕਰਦਾ? ਨਰੇਗਾ ਵਾਲੇ। ਜੇ ਕਿਤੇ ਇਕੱਠ ਕਰਨਾ, ਰੈਲੀ ਤੇ ਜਾਣਾ ਜਾਂ ਇਦਾਂ ਕਿਤੇ ਇਕੱਠ ਕਰਨਾ, ਕੌਣ ਆਉਂਦਾ? ਨਰੇਗਾ ਵਾਲੇ। ਜੇ ਕਿਤੇ ਮੌਤ ਹੋ ਗਈ ਕਿਸੇ ਦੀ, ਮੜੀਆਂ 'ਚ ਸਫਾਈ ਕੌਣ ਕਰਦਾ? ਨਰੇਗਾ ਵਾਲੇ। ਫਿਰ ਵੀ ਪਿੰਡ ਵਾਲੇ ਕਹਿੰਦੇ, ਨਾ ਨਾ ਤਾਂ ਵਿਹਲੀਆਂ ਨੇ, ਇੱਧਰ ਨੂੰ ਚੱਲ ਪਏ, ਇੱਧਰ ਨੂੰ ਚੱਲ ਪਏ। ਨਹੀਂ, ਮੈਨੂੰ ਪਤਾ, ਮੈਨੂੰ ਸਾਰਾ ਪਤਾ। ਮੈਂ ਇਹ ਕਹਿਣਾ ਵੀ ਭਾਈ ਤੁਹਾਨੂੰ ਦੇ ਤਾਂ ਪ੍ਰਮਾਤਮਾ ਨੇ ਜ਼ਮੀਨ ਦਿੱਤੀ, ਜਾਇਦਾਦ ਦਿੱਤੀ, ਕੋਈ ਗੱਲ ਨਹੀਂ, ਤੁਸੀਂ ਆਪਦੀ ਘਰ ਦੀ ਨੂੰ, ਆਪਣੇ ਮਾਤਾ ਪਿਤਾ ਨੂੰ ਅੰਦਰ ਰੱਖੋ, ਏਸੀ 'ਚ ਬਿਠਾਓ, ਕੋਈ ਗੱਲ ਨਹੀਂ। ਪਰ ਜਿਨ੍ਹਾਂ ਕੋਲੇ ਨਹੀਂ, ਹੁਣ ਇਹਨਾਂ ਨੇ ਤਾਂ ਮਿਹਨਤ ਕਰਨੀ ਹੈ ਨਾ। ਜਦੋਂ ਬੰਦਾ ਆਪਦੀ ਘਰ ਦੀ ਨੂੰ ਏਸੀ ਚੋਂ ਬਾਹਰ ਨਹੀਂ ਕੱਢਦਾ, ਇਹ ਵੀ ਕਿਸੇ ਦੀਆਂ ਭੈਣਾਂ, ਕਿਸੇ ਦੀਆਂ ਧੀਆਂ, ਮਜਬੂਰੀ ਸਾਰਾ ਕੁਝ ਕਰਾਉਂਦੀ। ਸੋ ਮੈਂ ਹਮੇਸ਼ਾ ਸਲੂਟ ਕਰਦਾ, ਝੁੱਕ ਕੇ ਸਲਾਮ ਕਰਦਾ ਸਾਡੀਆਂ ਨਰੇਗਾ ਵਾਲੀਆਂ ਬੀਬੀਆਂ ਨੂੰ, ਕਿਉਂਕਿ ਜੇ ਨਰੇਗਾ ਨਾ ਪਿੰਡਾਂ 'ਚ ਹੋਵੇ, ਅਸੀਂ ਤਾਂ ਘਰ ਦੇ ਬਾਹਰ ਤੋਂ ਬੂਝਾ ਵੀ ਨਹੀਂ ਪੱਟਦੇ ਘਾਹ ਦਾ। ਇਹ ਸੱਚਾਈ ਆ। ਪਰ ਤੁਹਾਡਾ ਮਿਹਨਤ ਦਾ ਪੈਸਾ ਤੁਸੀਂ ਖਰਾਬ ਵੀ ਕਰਦੇ ਹੋ। ਉਹ ਕਿਵੇਂ ਕਰਦੇ ਆ, ਇਹ ਵੀ ਦੱਸ ਦਿੰਦਾ। ਦਾਦੀ ਨਰੇਗਾ 'ਚ ਕੰਮ ਕਰਦੀ ਆ, ਦਾਦਾ ਕਰਦਾ, ਮਾਂ ਕਰਦੀ ਆ, ਪਿਓ ਦਿਹਾੜੀ ਜੋਤਾ ਕਰਦਾ, ਪੋਤਾ ਕੀ ਕਰਦਾ? ਪੋਤਾ ਮੋਟਰਸਾਈਕਲ ਤੇ ਘੁੰਮਦਾ। ਦੱਸੋ ਜੀ ਮੈਂ ਗਲਤ ਬੋਲਦਾ? ਐਂ ਕਰਦਾ ਜੀ। ਫਿਰ ਜ਼ਿੰਮੇਵਾਰ ਕੌਣ ਆ? ਕੌਣ ਘੁਮਾਉਂਦਾ ਉਹਨੂੰ ਮੋਟਰਸਾਈਕਲ ਤੇ? ਤੁਸੀਂ ਪੈਸੇ ਦਿੰਦੇ ਚੁੰਨੀ ਦੀ ਲੜ ਤੋਂ ਖੋਲ੍ਹ ਕੇ। ਫਿਰ ਗਲਤ ਪਾਸੇ ਜਾਊਗਾ ਕਿ ਨਹੀਂ ਜਾਊਗਾ? ਜਾਊਗਾ ਨਾ। ਐਵੇਂ ਆਪਾਂ ਕਹੀਏ ਨਸ਼ਾ ਆਉਂਦਾ, ਨਸ਼ਾ ਉੱਡ ਕੇ ਥੋੜਾ ਆਉਂਦਾ, ਅਸੀਂ ਸਾਧਨ ਦਿੰਦੇ ਹਾਂ ਬੱਚੇ ਨੂੰ।
ਜਿਹੜੇ ਬੱਚੇ ਨੂੰ ਇਹ ਸ਼ਰਮ ਨਹੀਂ ਕਿ ਮੇਰੀ 70 ਸਾਲ ਦੀ ਬੇਬੇ, 80 ਸਾਲ ਦੀ ਬੇਬੇ ਵਿਚਾਰੀ ਨਰੇਗਾ 'ਚ ਕੰਮ ਕਰਦੀ ਆ, ਉਹਨੂੰ ਤੁਸੀਂ ਪੈਸੇ ਦਿੰਦੇ ਹੋ ਤਾਂ ਤੁਸੀਂ ਨੁਕਸਾਨ ਕਰਦੇ ਹੋ ਆਪਣੀ ਪੀੜ੍ਹੀ ਦਾ, ਆਪਣੀ ਕੁੱਲ ਦਾ ਨੁਕਸਾਨ ਕਰਦੇ ਹੋ। ਬੱਚੇ ਨੂੰ ਤਿੰਨ ਤਰ੍ਹਾਂ ਦੇ ਨਾਲ, ਚਾਰ ਤਰ੍ਹਾਂ ਦੇ ਨਾਲ ਪੈਸੇ ਦਿਓ। ਜੇ ਤਾਂ ਉਹ ਖੇਤੀ ਕਰਦਾ ਤਾਂ ਉਹਨੂੰ ਪੈਸੇ ਦਿਓ ਵੀ ਖੇਤੀਬਾੜੀ ਦੇ ਕੰਮ ਕਰਦਾ, ਕੋਈ ਗੱਲ ਨਹੀਂ। ਜਾਂ ਬੱਚਾ ਪੜ੍ਹਾਈ ਕਰਦਾ, ਉਹਨੂੰ ਪੈਸੇ ਦਿਓ, ਪੜ੍ਹਾਈ 'ਚ ਮੁੰਡਿਆਂ 'ਚ ਬਹਿਣਾ ਉੱਠਣਾ ਹੁੰਦਾ, ਖਾਣਾ ਪੀਣਾ। ਜਾਂ ਬੱਚਾ ਖਿਡਾਰੀ ਆ, ਕੋਈ ਸਪੋਰਟਸਮੈਨ, ਉਹਨੂੰ ਪੈਸੇ ਦਿਓ ਭਾਈ, ਲੋੜ ਪੈਂਦੀ ਹੈ ਪੈਸੇ ਦੀ, ਖੁਰਾਕ ਖਾਣੀ। ਜਾਂ ਬੱਚਾ ਕੰਮ ਸਿੱਖਦਾ, ਜੇ ਪੈਸੇ ਨਹੀਂ ਮਿਲਣ ਲੱਗੇ, ਉਹ ਕੰਮ ਸਿੱਖ ਕੇ ਕੰਮ ਲੱਗੂਗਾ ਉਹਦੇ। ਜੇ ਚਾਰੇ ਕੰਮ ਤੁਹਾਡਾ ਬੱਚਾ ਨਹੀਂ ਕਰਦਾ, ਫੇਰ ਤੁਸੀਂ ਪੈਸੇ ਕਿਉਂ ਦਿੰਦੇ ਹੋ? ਜੇ ਦਿੰਦੇ ਹੋ ਫਿਰ ਕਿੱਥੇ ਖਰਚਦਾ? ਕੌਣ ਵਿਗਾੜਦਾ ਫਿਰ? ਸਰਕਾਰ? ਆਪਾਂ ਵਿਗਾੜਦੇ, ਆਪਾਂ ਵਿਗਾੜਦੇ ਹਾਂ ਭਾਈ। ਮੈਂ ਪਿੰਡ 'ਚ ਗਿਆ, ਸਾਰੇ ਪਿੰਡਾਂ 'ਚ ਉਦਾਹਰਨ ਦਿੰਦਾ ਮੈਂ। ਬੇਬੇ ਕਹਿੰਦੀ, ਪੁੱਤ ਮੇਰੇ ਨਾ ਨਰੇਗਾ ਦੇ ਪੈਸੇ ਨਹੀਂ ਆਏ। ਮੈਂ ਕਿਹਾ ਬੇਬੇ ਕੋਈ ਗੱਲ ਨਹੀਂ, ਕਿੰਨੇ ਕੁ ਮਹੀਨਿਆਂ ਦੇ ਨਹੀਂ? ਕਹਿੰਦੇ 3 ਕੁ ਹਫ਼ਤਿਆਂ ਦੇ ਨਹੀਂ ਆਏ। ਮੈਂ ਕਿਹਾ ਬੇਬੇ ਚੱਲ ਆ ਜਾਣਗੇ। ਨਹੀਂ ਫਿਰ ਪੁੱਤ ਮੇਰਾ ਪੋਤਾ ਹੈ ਕਹਿੰਦੀ। ਮੈਂ ਕਿਹਾ ਅੱਛਾ। ਉਹਦੇ ਤਿੰਨ ਧੀਆਂ। ਮੈਂ ਕਿਹਾ ਚੱਲ ਠੀਕ ਆ। ਇੱਕ ਮੁੰਡਾ ਵੀ ਹੈ ਕਹਿੰਦੀ ਉਹਦੇ ਕੋਲ ਪੁੱਤ। ਮੈਂ ਕਿਹਾ ਫਿਰ ਉਹਦੇ ਘਰ ਦਾ ਖਰਚਾ ਕਹਿੰਦੀ ਮੈਂ ਹੀ ਚੱਕਦੀ, ਮੈਂ ਹੀ ਚਲਾਉਂਦੀ। ਮੈਂ ਕਿਹਾ ਚਲੋ ਕੋਈ ਨਹੀਂ ਬੇਬੇ। ਮੈਂ ਕਿਹਾ ਪੋਤੇ ਨੂੰ ਕੀ ਹੋ ਗਿਆ, ਠੀਕ ਠਾਕ ਹੈ? ਪੋਤਾ ਦਾ ਪੁੱਤ ਫਿਰ ਮੇਰਾ ਚੱਲ ਸਮਝ ਗਿਆ ਯਾਰ, ਉਹ ਕਿਹਾ। ਮੈਂ ਕਿਹਾ ਵੀ ਪੋਤਾ ਨਹੀਂ ਨਾ ਕੰਮ ਕਰਦਾ। ਹੁਣ ਤੁਸੀਂ ਮੁੰਡੇ ਦੇ ਮੁੰਡੇ ਦੇ ਮੁੰਡਿਆਂ ਨੂੰ ਵੀ ਪਾਲਦੇ ਹੋ ਜਵਾਕਾਂ ਨੂੰ, ਹੁਣ ਇਹ 'ਚ ਸਾਡਾ ਕੀ ਕਸੂਰ ਆ ਬਈ? ਬਹੁਤ ਸਾਰੇ ਤਾਂ ਮਾਵਾਂ ਬੀਬੀਆਂ ਹੈਗੀਆਂ ਜਿਹੜੀਆਂ ਜਵਾਈਆਂ ਨੂੰ ਸਿਲੰਡਰ ਭਰਾ ਕੇ ਦਿੰਦੀਆਂ ਨੇ। ਇੱਥੇ ਕਸੂਰ ਫਿਰ ਕੌਣ? ਹੰਦਾ ਲਾਓ, ਦੁੱਖ ਦੇ ਸੁੱਖ ਤੇ ਲਾਓ ਹੰਦਾ। ਇਹ ਥੋੜਾ ਵੀ ਤੁਸੀਂ ਕੰਮ ਨਾ ਕਰੋ, ਮੈਂ ਬੈਠੀ ਹਾਂ। ਦੇਖ ਲਓ ਜੀ, ਮੈਂ ਦੱਸਦਾ, ਬਹੁਤ ਸਾਰੇ ਸਾਡੇ ਇਦਾਂ ਦੇ ਬੰਦੇ ਨੇ ਜਿਹੜੇ ਚੌਂਕ 'ਚ ਬੈਠੇ ਤਾਸ਼ ਕੁੱਟਦੇ ਨੇ, ਸ਼ਾਮ ਨੂੰ ਵਿਚਾਰੀ ਨਰੇਗਾ ਤੋਂ ਬੀਬੀ ਦਿਹਾੜੀ ਕਮਾ ਕੇ ਲੈ ਕੇ ਆਉਂਦੀ ਆ, ਉਹ ਬੈਠੇ। ਗਲਤ ਕਹਿੰਦਾ ਮੈਂ ਦੱਸੂ। ਫਿਰ ਉੱਥੇ ਜ਼ਿੰਮੇਵਾਰ ਕੌਣ ਹੈ? ਸਰਕਾਰ ਹੈ? ਆਪਾਂ ਜ਼ਿੰਮੇਵਾਰ। ਤੁਹਾਡਾ ਮਿਹਨਤ ਦਾ ਪੈਸਾ ਹੈ, ਇਹਨੂੰ ਆਪਣੇ ਕੋਲ ਰੱਖਿਆ ਕਰੋ। ਇਹ ਕਿਉਂ ਬਣਾਇਆ ਸੀ, ਮੈਂ ਤੁਹਾਨੂੰ ਵੀ ਦੱਸਦਾ। ਨਰੇਗਾ ਕਿਉਂ ਬਣੀ? ਨਰੇਗਾ ਇਸ ਕਰਕੇ ਬਣੀ ਸੀ ਕਿ ਤੁਹਾਨੂੰ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ, ਦਵਾਈ ਬੂਟੀ ਲੈਣੀ ਹੈ, ਆਪਣਾ ਖਰਚਾ ਕਰ ਸਕੋ, ਕਿਤੇ ਗੋਹਾ ਕੂੜਾ ਨਾ ਕਰਨਾ ਪਵੇ, ਤੁਸੀਂ ਇੱਜ਼ਤ ਦੀ ਜ਼ਿੰਦਗੀ ਜੀ ਸਕੋ, ਆਪਣਾ ਵਧੀਆ ਪਾ ਲਓ, ਵਧੀਆ ਪਹਿਨ ਲਓ, ਵਧੀਆ ਖਾ ਲਓ, ਕਿਉਂਕਿ ਇਹ ਤੁਹਾਡੀ ਜੌਬ ਆ। ਨਰੇਗਾ ਦੇ ਵਿੱਚ ਲੱਗਣ ਲਈ ਕੀ ਬਣਦਾ? ਜੌਬ ਕਾਰਡ ਬਣਦਾ। ਤੁਹਾਡੀ ਜੌਬ ਆ ਨਾ, ਤੇ ਸ਼ਰਮ ਕਾਹਦੀ ਆ? ਜੌਬ ਤੁਹਾਡੇ ਆਪਣੇ ਲਈ ਬਣੀ ਆ, ਨਾ ਕਿ ਤੁਸੀਂ ਅੱਗੇ ਜਵਾਕਾਂ ਦੇ ਜਵਾਕਾਂ ਦੇ ਜਵਾਕਾਂ ਨੂੰ ਵੀ ਐਸ਼ਾਂ ਕਰਾਓ। ਜੌਬ ਹੈ, ਆਪਣੇ ਕੰਮ ਤੇ ਕਦੇ ਹੀਣਾ ਨਹੀਂ ਸਮਝੀਦਾ। ਮੇਰੇ ਦਾਦੀ ਕਹਿੰਦੀ ਹੁੰਦੀ, ਪੁੱਤ ਕਹਿੰਦੀ ਸੀ, ਕਹਿੰਦੀ ਪੁੱਤ ਕੰਮ ਨੂੰ ਕੋਈ ਮਿਹਣਾ ਨਹੀਂਗਾ, ਮਿਹਨਤ ਕੋਈ ਮਿਹਣਾ ਨਹੀਂ, ਕੋਈ ਕੰਮ ਛੋਟਾ ਵੱਡਾ ਨਹੀਂਗਾ, ਹੀਣਾ ਨਹੀਂ ਸਮਝੀਦਾ। ਤੁਸੀਂ ਇਹ ਜੌਬ ਜਿਹੜੀ ਆ ਲੇਬਰ ਦੀ ਇੱਥੇ ਕਰਦੇ ਹੋ, ਅਮੀਰ ਲੋਕ ਇਹੀ ਜੌਬ 40 ਲੱਖ ਲਾ ਕੇ ਬਾਹਰ ਜਾ ਕੇ ਕਰਦੇ ਨੇ। ਜੇ ਨਹੀਂ ਕਰਦੇ ਦੱਸ ਦਿਓ, ਕਹਿੰਦੇ ਨੇ ਸਾਡੀ ਕੁੜੀ ਜੌਬ ਤੇ ਗਈ ਹੈ। ਹਰੇਕ ਤਰ੍ਹਾਂ ਦੇ ਕੰਮ ਕਰਨੇ ਪੈਂਦੇ, ਕਰਦੇ ਆ ਨਾ। ਅੱਖੋਂ ਪਰੇ ਜੱਗ ਮਰੇ। ਇੱਥੇ ਤੁਸੀਂ ਦਿਖਦੇ ਹੋ, ਉੱਥੇ ਉਹ ਦਿਖਦੇ ਨਹੀਂ। ਉਹ ਇਸ ਕਰਕੇ ਬਹੁਤੀ ਘਬਰਾਉਣ ਦੀ ਲੋੜ ਨਹੀਂ। ਉਹ ਵੀ ਮਿਹਨਤ ਕਰਦੇ ਨੇ, ਤੁਸੀਂ ਵੀ ਮਿਹਨਤ ਕਰਦੇ ਹੋ, ਪਰ ਆਪਣੀ ਮਿਹਨਤ ਦਾ ਪੈਸਾ ਜਿਹੜਾ ਹੈ ਆਪਣੇ ਬੱਚਿਆਂ ਨੂੰ ਵਿਗਾੜਨ ਲਈ ਨਹੀਂ। ਇਹਦੇ 'ਚ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਕਿਉਂਕਿ ਤੁਸੀਂ ਮੇਰੀਆਂ ਮਾਵਾਂ ਹੋ, ਮੇਰੀਆਂ ਭੈਣਾਂ ਹੋ। ਇਹ ਧੀ ਪੁੱਤ ਮੇਰੇ ਨੇ, ਬੱਚੇ ਮੇਰੇ ਨੇ, ਮੇਰੀ ਜ਼ਿੰਮੇਵਾਰੀ ਬਣਦੀ ਇਹਨਾਂ ਨੂੰ ਬਚਾਉਣਾ। ਪਿੰਡਾਂ 'ਚ ਆਪਣੇ ਲੋਨ ਮਿਲਦੇ ਹੁੰਦੇ ਨੇ, ਸੈਲਫ ਹੈਲਪ ਗਰੁੱਪ ਮਿਲਦੇ ਆ ਨਾ, ਲੈਂਦੇ ਹੋ ਨਾ ਲੋਨ? ਨਾ ਤਾਂ ਲੋਨ ਕੋਠੀ ਬਣਾਈ ਆ, ਵਿਆਹ ਕਰਿਆ ਕੁੜੀ ਦਾ, ਬੱਚੇ ਬਾਹਰ ਭੇਜਿਆ, ਕੁਝ ਹੋਰ ਕੰਮ ਕਰਿਆ, ਲੋਨ ਉਹਨੂੰ ਕਿਤੇ ਨਹੀਂ ਲਾਇਆ, ਉਹ ਵੀ ਡੁੱਬਦਾ। ਜਿਹੜੇ ਆਮ ਪਰਿਵਾਰ ਨੇ, ਜਿਹਨਾਂ ਕੋਲ ਜ਼ਮੀਨ ਨਹੀਂ, ਲੋਨ ਲੈ ਕੇ ਕੰਮ ਨਹੀਂ ਸ਼ੁਰੂ ਕੀਤਾ, ਮੌਜਾਂ ਦੀਆਂ ਚੀਜ਼ਾਂ ਖਰੀਦੀਆਂ, ਉਹ ਵੀ ਡੁੱਬਦਾ। ਫਰਕ ਸਿਰਫ ਇੰਨਾ ਕੁ ਕਿ ਤੁਹਾਨੂੰ ਮਰਦਿਆਂ ਨੂੰ ਕੋਈ ਮੋੜਨਾ ਪਊਗਾ, ਜ਼ਿਮੀਂਦਾਰ ਦਾ ਮਾੜਾ ਜਿਹਾ ਦੁਹਾੜ ਵੇਚ ਕੇ ਸਰ ਵੀ ਸਕਦਾ। ਸੋ ਇਸ ਕਰਕੇ ਜਿਹੜਾ ਬੰਦਾ ਜਿਹੜੇ ਪਾਸੇ ਲਈ ਪੈਸੇ ਲੈਂਦਾ, ਜੇ ਉੱਥੇ ਨਹੀਂ ਲਾਉਂਦਾ ਤਾਂ ਉਹਦਾ ਨੁਕਸਾਨ ਹੁੰਦਾ। ਹੁਣ ਤੁਸੀਂ ਇਹਨਾਂ ਸਾਰੀਆਂ ਗੱਲਾਂ ਤੋਂ ਸੋਚ ਕੇ ਦੇਖਿਓ ਕਿ ਨਸ਼ੇ ਨੂੰ ਪ੍ਰਫੁੱਲਤ ਕੌਣ ਕਰਦਾ, ਕੌਣ ਦਿੰਦਾ ਪੈਸੇ ਬੱਚੇ ਨਸ਼ੇ, ਕੌਣ ਲਾਉਂਦਾ ਇਸ ਪਾਸੇ? ਮਾਂ-ਬਾਪ ਜੇ ਚਾਹਣ ਬੱਚੇ ਨੂੰ ਸਹੀ ਪਾਸੇ ਲਾ ਸਕਦੇ। ਇੱਕ ਮੇਰੀ ਬੇਨਤੀ ਸਭ ਤੋਂ ਵੱਡੀ ਹੈ, ਸੁਣ ਲਿਓ, ਸਹਿਣਸ਼ੀਲਤਾ ਰੱਖੋ। ਜੇ ਕੋਈ ਬਜ਼ੁਰਗ ਪਿੰਡ ਦਾ ਤੁਹਾਨੂੰ ਕਹਿ ਦਿੰਦਾ ਬੱਚੇ ਬਾਰੇ ਵੀ ਤੁਹਾਡਾ ਬੱਚਾ ਮਾੜਾ ਚੰਗਾ ਸਹੀ ਨਹੀਂ, ਤਾਂ ਉਹਦੀ ਗੱਲ ਸੁਣ ਲਿਆ ਕਰੋ, ਉਹਦੀ ਗੱਲ ਸੁਣ ਲਿਆ ਕਰੋ। ਅਸੀਂ ਤਾਂ ਗੱਲੇ ਨਹੀਂ ਸੁਣਦੇ, ਤੂੰ ਕੌਣ ਹੁੰਦਾ ਮੇਰੇ ਨੂੰ ਕਹਿਣਾ। ਇਹ ਚੀਜ਼ ਸਾਨੂੰ ਮਾਰ ਲੈਣੀ, ਇਹ ਚੀਜ਼ ਨੇ ਸਾਨੂੰ ਮਾਰ। ਤੁਸੀਂ ਦੇਖਿਆ ਹੋਊਗਾ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਸਾਂਝ ਹੈਗੀ ਆ, ਉੱਥੇ ਨਸ਼ੇ ਵਾਲਾ ਐਂਟਰ ਵੀ ਨਹੀਂ ਕਰ ਸਕਦਾ। ਪਹਿਲਾਂ ਆਪਣੇ ਘਰਾਂ 'ਚ ਦੇਖਿਆ, ਪਿੰਡਾਂ 'ਚ ਬੇਬੇ ਵੀ ਹੁੰਦੀ ਸੀ ਬਜ਼ੁਰਗ, ਉਹ ਗਲੀ 'ਚ ਮੰਜਾ ਡਾਹ ਕੇ ਬਹਿ ਜਾਂਦੀ ਸੀ। ਬੇਬੇ ਬਹਿੰਦੀ ਸੀ ਨਾ, ਖੁੰਡੀ ਉਹਦੇ ਕੋਲ ਹੋਣੀ, ਉਹ ਸ਼ਾਮ ਨੂੰ ਉਹਦਾ ਮੰਜਾ ਚੱਕਦੀ ਸੀ। ਉਹ ਜੇ ਕੋਈ ਦੂਜਾ ਤੀਜਾ ਗੇੜਾ ਗਲੀ 'ਚ ਮਾਰ ਗਿਆ, ਹਾਂ ਵੀ ਕੌਣ ਆ ਤੂੰ, ਕਿਹਦਾ ਤੂੰ, ਕਿਹਨਾਂ ਚੋਂ ਆ, ਇੱਥੇ ਕਿਆ ਲੈਣਾ, ਲੱਤਾਂ ਸ਼ਾਮ ਨੂੰ ਦੁਬਾਰਾ ਆਇਆ, ਐਂ ਕਹਿੰਦੀ ਸੀ ਉੱਥੇ। ਉਹ ਕਹਿੰਦਾ ਬੇਬੇ ਬਹੁਤ ਤੱਬੀ ਆ ਬਈ, ਉੱਧਰ ਨੂੰ ਨਹੀਂ ਜਾਣਾ। ਜੇ ਕਿਤੇ ਨੂੰਹ ਧੀ ਬਾਹਰ ਖੜੀ ਮਿਲ ਗਈ, ਹਾਂ ਵੀ ਸਿਰ ਤੇ ਚੁੰਨੀ ਨਹੀਂ ਹੈਗੀ ਤੇਰੇ, ਦੰਦ ਕੱਢਦੀ, ਚੱਲ ਅੰਦਰ। ਉਹ ਵੀ ਕਹਿੰਦੀ ਹਾਂ ਬੇਬੇ, ਐਂ ਹੈ। ਹੁਣ ਨੂੰਹ ਧੀ ਬੇਬੇ ਨੂੰ ਕਹਿੰਦੀ, ਬਾਹਰ ਕੀ ਕਹਿੰਦੀ, ਚੱਲ ਅੰਦਰ, ਮੈਂ ਖੜੀ ਹਾਂ ਬਾਹਰ। ਹਾਂ, ਬੇਬੇ ਨੂੰ ਡਰਦੀ ਟਾਈਮ ਕੱਢਦੀਆਂ, ਰੱਬ ਰੱਬ ਕਰਦੀਆਂ। ਜੇ ਬੋਲਦੀ ਵੀ ਹੈ, ਬਾਪੂ ਕਹਿੰਦਾ ਬਹਿ ਜਾ, ਦੋ ਮੰਨੀਆਂ ਮੇਰੀਆਂ ਨਾ ਬੰਦ ਕਰਾ ਦੀ।
ਉਲਟਾ ਹੋ ਗਿਆ ਜੀ, ਉਲਟਾ ਚੇਂਜ ਨਹੀਂ ਕਹਿੰਦੇ ਇਹਨੂੰ। ਇਹ ਮੈਂ ਹੁਣ ਕੀ ਕਹਾਂ, ਇਹ ਚੇਂਜ ਨਹੀਂ, ਚੇਂਜ ਤਾਂ ਚੰਗੇ ਲਈ ਹੁੰਦੀ ਹੈ, ਤਾਂ ਮੈਂ ਹੁਣ ਕੀ ਕਹਾਂ ਜੇ ਮੈਂ ਕਹਿ ਤਾ ਵੀ ਲੱਗੂਗਾ। ਅਸੀਂ ਆਪਣੇ ਬਜ਼ੁਰਗਾਂ ਦੀ ਕਦਰ ਕਰਨੀ ਘੱਟ ਅਸੀਂ ਇੱਥੋਂ ਮੈਂ ਫੇਰ ਤੁਹਾਨੂੰ ਦੱਸਦਾ ਕਿ ਜਿਹਦੇ ਬੱਚੇ ਆਪਣੇ ਪਰਿਵਾਰ 'ਚ ਚਾਚੇ ਤਾਇਆਂ ਨਾਲ, ਬਜ਼ੁਰਗਾਂ ਨਾਲ ਰਹਿੰਦੇ ਨੇ, ਆ ਮੇਰੇ ਤੋਂ ਤੇ ਲਿਖਾ ਲਓ ਕਾਗਜ਼, ਉਹ ਬੱਚੇ ਨਸ਼ੇ ਵਾਲੇ ਪਾਸੇ ਨਹੀਂ। ਆਪਾਂ ਉਹਨਾਂ ਕੋਲ ਜਾਣਾ ਹੀ ਨਹੀਂ ਹੁੰਦੇ। ਜੇ ਕਿਤੇ ਵੱਧ ਗੇੜੇ ਦੋ ਮਾਰਿਆ ਵੇ ਜਵਾਕ, ਮਾਂ ਤੇ ਸੜੀ ਦਿੰਦੀ ਫੜ ਕੇ ਜੂੜੇ ਤੋਂ ਘੁਮਾ ਘੁਮਾ ਗਿਆ ਤਾਂ ਆਪਣੀ ਕੋਲ ਹੈਂ ਹੈਂ ਐਂ ਸਵੇਰੇ ਸ਼ਾਮ ਦੋ ਵਾਰ ਝੱਬ ਦਿੰਦੀ ਉਹਨੂੰ ਫੜ ਕੇ। ਉਹਨੂੰ ਵੀ ਇਹਦੇ ਨਾਲ ਵੀ ਆ ਜੇ ਬਾਹਰ ਲਾਓ ਕਿਸੇ ਨੂੰ ਚੰਗਾ ਲੱਗਦਾ, ਘਰ 'ਚ ਲਾਓ। ਸੋ ਇਸ ਕਰਕੇ ਬੇਨਤੀ ਮੇਰੀ ਸਿਰਫ ਇਹ ਆ ਕਿ ਸਾਰਾ ਨਸ਼ੇ ਤੋਂ ਡਰਨ ਦੀ ਲੋੜ ਨਹੀਂ, ਇਹਨੂੰ ਅਸੀਂ ਵਧਣ ਨਹੀਂ ਦਿੰਦੇ, ਇਸ ਗੱਲ ਦੀ ਮੈਂ ਜ਼ਿੰਮੇਵਾਰੀ ਲੈਂਦਾ। ਬਸ ਮੈਂ ਤੁਹਾਨੂੰ ਚੀਜ਼ਾਂ ਨਾਲ ਦੱਸਣ ਆਇਆ ਕਿ ਆਪਾਂ ਕਿੱਥੇ ਕਿੱਥੇ ਗਲਤ ਹੋ ਜਾਂਦੇ ਆ, ਜਿੱਥੋਂ ਆਪਾਂ ਇਹ ਕੰਮ ਸਹੀ ਕਰ ਸਕਦੇ। ਤੁਹਾਡੀ ਮਿਹਨਤ ਦੇ ਪੈਸੇ ਨੇ ਇਹ, ਚਾਹੇ ਖੇਤੀ ਦੇ ਨੇ, ਚਾਹੇ ਮਨਰੇਗਾ ਦੇ ਨੇ, ਚਾਹੇ ਕੋਈ ਵੀ ਨੇ। ਮੈਂ ਹਮੇਸ਼ਾ, ਮੈਨੂੰ ਲੋਕ ਕਈ ਵਾਰੀ ਕਹਿ ਵੀ ਦਿੰਦੇ ਨੇ ਕਿ ਯਾਰ ਕਿ ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੀਆਂ ਫਲਾਣਾ। ਮੈਂ ਕਿਹਾ ਯਾਰ ਘਰੋਂ ਉੱਠ ਕੇ ਆਉਂਦੇ ਨੇ ਗਰਮੀ 'ਚ, ਇਹ ਇੰਨਾ ਬਹੁਤ ਵੱਡੀ ਗੱਲ, ਸੌਖਾ ਕੰਮ ਨਹੀਂਗਾ। ਇਹੋ ਜਿਹੀ ਗਰਮੀ 'ਚ ਖੜੇ ਆਪਾਂ ਤਪਦੇ ਹਾਂ, ਪਰ ਉੱਤੇ ਬਹਿ ਕੇ ਤਾਂ ਦਿਹਾੜੀ ਲਾਉਣੀ ਪੈਂਦੀ। ਕਈ ਵਾਰੀ ਤਾਂ 70-80 ਸਾਲ ਦੀ ਬੇਬੇ ਵਿਚਾਰੀ ਖੜੀ ਹੁੰਦੀ ਹੈ, ਮੈਨੂੰ ਲੱਗਦਾ ਹੈ ਵੀ ਮੈਂ ਕੀ ਕਰਦਾ ਇਹਦੇ ਲਈ, ਪਰ ਮਜਬੂਰੀ ਆ। ਪਰ ਬੇਬੇ ਵੀ ਹਟਦੀ ਨੀ, ਆਪਣੇ ਪਰ ਤਾਂ ਖਰਚਦੀ ਨਹੀਂ ਉਹ, ਉਹ ਵੀ ਫਿਰ ਚੁੰਨੀ ਦੇ ਲੜ ਤੋਂ ਖੋਲ ਕੇ ਪੈਸੇ ਦਿੰਦੀ, ਇੱਥੇ ਕਹਾਣੀ ਇੱਥੇ ਕਹਾਣੀ। ਸੋ ਇਸ ਕਰਕੇ ਮੇਰੀ ਬੇਨਤੀ ਸੁਣਿਓ ਕਿ ਆਪਣੇ ਬੱਚਿਆਂ ਨੂੰ ਆਪਾਂ ਨੇ ਆਪ ਬਚਾਉਣਾ, ਕਿਸੇ ਨੇ ਨਹੀਂ ਬਚਾਉਣਾ। ਸੋ ਆਪਾਂ ਸਹੀ ਪਾਸੇ ਪੈਸੇ ਦਾ ਲਾਈਏ। ਬਹੁਤ ਤੁਹਾਡਾ ਧੰਨਵਾਦ ਹੈ, ਤੁਸੀਂ ਸਮਾਂ ਦਿੱਤਾ, ਗਰਮੀ ਦਾ ਮੌਸਮ ਹੈ। ਮੈਂ ਬੇਨਤੀ ਕਰੂੰਗਾ ਆਪਾਂ ਸਾਰੇ ਜਣੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਈਏ, ਕਿਉਂਕਿ ਆਪਾਂ ਨੇ ਜਿਹੜੀ ਉਹ ਮੁੱਖ ਮੰਤਰੀ ਸਾਹਿਬ ਵੱਲੋਂ ਆਇਆ ਹੈ ਕਿ ਆਪਾਂ ਨੇ ਨਸ਼ੇ ਵਾਲਿਆਂ ਦੇ ਖਿਲਾਫ ਜਿਹੜੀ ਸਹੁੰ ਚੁੱਕੀ ਹੈ। ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ, ਸਰ ਮੈਂ ਇਕੱਲਾ ਨਹੀਂ ਕਰ ਸਕਦਾ, ਮੈਨੂੰ ਤੁਹਾਡਾ ਸਾਥ ਚਾਹੀਦਾ ਇਸ ਨਸ਼ੇ ਦੇ ਵਿਰੁੱਧ ਯੁੱਧ ਵਿੱਚ। ਮੈਨੂੰ ਹਰ ਪੰਜਾਬੀ ਦਾ ਸਾਥ ਚਾਹੀਦਾ ਹੈ। 3 ਕਰੋੜ ਪੰਜਾਬੀ ਮਿਲ ਕੇ ਜੰਗ ਲੜੀਏ ਤੇ ਕੁਝ ਦਿਨਾਂ ਵਿੱਚ ਅਸੀਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ। ਆਪਾਂ ਸਾਰਿਆਂ ਨੇ ਸਹੁੰ ਨਸ਼ੇ ਦੇ ਖਿਲਾਫ ਜਿਹੜੀ, ਮੈਂ ਆਪਣੇ ਪਿੰਡ ਜਾਂ ਸ਼ਹਿਰ ਦੇ ਵਾਰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗਾ। ਆਪਣੇ ਪਿੰਡ ਜਾਂ ਵਾਰਡ ਵਿੱਚ ਕਿਸੇ ਨੂੰ ਨਸ਼ਾ ਵੇਚਣ ਨਹੀਂ ਦੇਵਾਂਗਾ।
ਜੋ ਤਸਕਰ ਫੜੇ ਜਾ ਰਹੇ ਹਨ, ਉਹਨਾਂ ਦੀ ਜ਼ਮਾਨਤ ਨਹੀਂ ਕਰਵਾਵਾਂਗਾ। ਮੈਂ ਖੁਦ ਕਦੇ ਨਸ਼ਾ ਨਹੀਂ ਕਰਾਂਗਾ। ਜੇਕਰ ਨਸ਼ਾ ਕਰਦਾ ਹਾਂ ਤਾਂ ਹੁਣੇ ਤੋਂ ਹੀ ਨਸ਼ਾ ਕਰਨਾ ਛੱਡ ਦਿਆਂਗਾ। ਜੇਕਰ ਕੋਈ ਨੌਜਵਾਨ ਨਸ਼ੇ ਵਿੱਚ ਫਸਿਆ ਹੈ ਤਾਂ ਉਸ ਨੂੰ ਨਸ਼ਾ ਛੱਡਣ ਲਈ ਪ੍ਰੇਰਿਤ ਕਰਾਂਗਾ। ਲੋੜ ਪੈਣ ਤੇ ਉਸ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਵੀ ਕਰਵਾਵਾਂਗਾ। ਅਸੀਂ ਸਾਰੇ ਮਿਲ ਕੇ ਆਪਣੇ ਪਿੰਡ ਜਾਂ ਵਾਰਡ ਨੂੰ ਨਸ਼ਾ ਮੁਕਤ ਕਰਾਂਗੇ। ਬੋਲੇ ਸੋ ਨਿਹਾਲ।